ਜਿਵੇਂ ਸਰਕਾਰ ਨੇ ਕੀਤਾ ਬਾਈ ਭਾਨੇ ਸਿੱਧੂ ਨਾਲ, ਬਹੁਤ ਮਾੜਾ ਕੀਤਾ। ਮੈਂ ਤਾਂ ਕਹਿੰਦੀ ਹਾਂ ਕੇਜਰੀਵਾਲ ਨਾਲ ਵੀ ਐਵੇਂ ਹੋਵੇ। ਬਾਈ ਭਾਨੇ ਸਿੱਧੂ ਦਾ ਨਹੀਂ ਤਿੰਨ ਝੂਠੇ ਪਰਚੇ ਪਾਤੇ ਸੀ, ਸੰਗਰੂਰ ਧਰਨਾ ਸੀ ਉਦੋਂ, ਮੇਰੇ ਕੋਲ ਨਾ ਬੋਰਡ ਸੀ ਬਾਈ ਦਾ, ਅਤੇ ਉਹ ਪੁਲਿਸ ਮੁਲਾਜ਼ਮਾਂ ਨੇ ਫੜ ਲਿਆ।
ਹੂੰ ਹੂੰ
ਮੈਨੂੰ ਕਹਿੰਦੇ ਐਡੀ ਛੋਟੀ ਉਮਰ 'ਚ ਮਤਲਬ ਕਿ ਕੀ ਕਰਨਾ, ਕਹਿੰਦੇ ਕੀ ਕੰਮ ਪਿਆ, ਮੈਨੂੰ ਕਹਿੰਦੇ ਤੈਨੂੰ ਕੀ ਦਊਗਾ bhana sidhu।
ਹੂੰ
ਮਤਲਬ ਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦੀ ਹਾਂ ਕਿ bhana sidhu ਮੈਨੂੰ ਬਹੁਤ ਵਧੀਆ ਲੱਗਦਾ, ਲੋਕਾਂ ਨੂੰ ਮਾੜਾ ਲੱਗਦਾ ਹੋਊ।
ਹੂੰ
ਮੇਰਾ ਪੋਡਕਾਸਟ ਵੀ ਹੋਇਆ ਸੀ ਬਾਈ ਨਾਲ, ਬਹੁਤ ਚੰਗੀਆਂ ਗੱਲਾਂ ਸਮਝਾਉਂਦਾ, ਬਹੁਤ ਹੀ ਚੰਗੀਆਂ ਗੱਲਾਂ, ਆਪਦੇ ਘਰ ਦਾ ਮੈਂਬਰ ਸਮਝ ਕੇ ਸਮਝਾਉਂਦਾ। ਮਤਲਬ ਕਿ ਜਿਵੇਂ ਸਰਕਾਰ ਨੇ ਕੀਤਾ ਬਾਈ ਭਾਨੇ ਸਿੱਧੂ ਨਾਲ, ਬਹੁਤ ਮਾੜਾ ਕੀਤਾ। ਮੈਂ ਤਾਂ ਕਹਿੰਦੀ ਹਾਂ ਕੇਜਰੀਵਾਲ ਨਾਲ ਵੀ ਐਵੇਂ ਹੋਵੇ। ਦੇਖੋ, ਇੱਕ ਮੇਰੀ ਗੱਲ ਯਾਦ ਆ ਗਈ, ਪੰਥ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆ ਰਿਹਾ। ਕੇਜਰੀਵਾਲ
ਹੂੰ
ਜੀ ਨੂੰ ਤਾਂ ਛੱਡਤਾ ਰਿਹਾਈ 'ਤੇ, ਮਤਲਬ ਕਿ ਪ੍ਰਚਾਰ ਕਰਨ ਲਈ।
ਹੂੰ।
ਕਿਉਂ ਬਈ, ਭਾਈ ਅੰਮ੍ਰਿਤਪਾਲ ਜੀ ਵੀ ਵੋਟਾਂ 'ਚ ਖੜ੍ਹੇ ਸੀ, ਉਹਨਾਂ ਨੂੰ ਵੀ ਛੱਡ ਦਿੰਦੇ। ਇਹ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਵੀਰੇ ਕਿ ਹੁਣ ਤਾਂ ਜਾਗ ਪੋ ਜਮਾਂ ਤਾਂ
ਤਾਂ ਹੀ ਵੋਟਾਂ ਪਾਈਆਂ, ਲੋਕੀ ਜਾਗੇ ਨੇ,
ਜ਼ਰੂਰ ਜਾਗੇ ਨੇ
ਸਮਝ ਆਈ ਹੈ ਸ਼ਾਇਦ, ਤਾਂ ਹੀ ਤਾਂ ਵੋਟਾਂ ਪਾਈਆਂ।
ਜ਼ਰੂਰ। ਖਡੂਰ ਸਾਹਿਬ ਵਾਲੇ ਅਤੇ ਫਰੀਦਕੋਟ ਵਾਲਿਆਂ ਦਾ, ਉਹਨਾਂ ਦਾ ਜਿਹੜਾ ਮਿਹਣਾ ਸੀ ਨਾ ਉਹਨਾਂ ਦੇ ਸਿਰ 'ਤੇ, ਉਹ ਲਾ ਤਾ ਉਹਨਾਂ ਨੇ। 1,97,000 ਵੋਟਾਂ ਨਾਲ ਜਿੱਤਣਾ ਕੋਈ।
ਤੁਸੀਂ ਕਹਿੰਦੇ ਹੋ ਕਿ ਜੋ ਭਾਨੇ ਸਿੱਧੂ ਨਾਲ ਜੇਲ੍ਹ 'ਚ ਹੋਇਆ ਉਹੀ ਕੇਜਰੀਵਾਲ ਨਾਲ ਹੋਵੇ।
ਜ਼ਰੂਰ ਕਹਿੰਦੀ ਹਾਂ।
ਕੀ ਹੋਇਆ ਐਸਾ ਭਾਨੇ ਨਾਲ? ਤੁਹਾਨੂੰ ਦੱਸਿਆ ਭਾਨੇ ਨੇ ਜਿਹੜਾ ਕੇਜਰੀਵਾਲ ਨਾਲ ਹੋਣਾ ਚਾਹੀਦਾ?
ਭਾਨੇ ਬਾਈ ਦੀ ਜਦੋਂ ਬਾਈ ਦੀ ਰਿਹਾਈ ਹੋਈ ਆ, ਉਹਦੇ ਪਿੰਡ ਬਾਈ ਦੇ ਬੋਲੀ ਸੀ ਮੈਂ ਖੜ੍ਹ ਕੇ।
ਹਾਂ, ਅੱਛਾ,
ਮਤਲਬ ਕਿ ਜਿਵੇਂ ਬਾਈ ਭਾਨੇ ਸਿੱਧੂ 'ਤੇ ਹੈ ਨਾ ਇੰਨੀ ਠੰਡ 'ਚ ਬਰਫ਼ ਦੀਆਂ ਛਿੱਲੀਆਂ 'ਤੇ ਪਾ ਕੇ ਉਹਨਾਂ ਨੂੰ ਕੁੱਟਿਆ ਗਿਆ, ਜਿਵੇਂ ਉਹਨਾਂ ਦੇ ਨੱਕ 'ਚ ਪਾਣੀ ਪਾ ਕੇ ਕੁੱਟਿਆ ਗਿਆ ਉਹਨਾਂ ਨੂੰ, ਬਹੁਤ ਮਾੜਾ ਕੀਤਾ ਏ ਉਹਨਾਂ ਨੇ।
ਹਾਂ,
ਮੈਂ ਤਾਂ ਕਹਿੰਦੀ ਐਵੇਂ ਕੇਜਰੀਵਾਲ ਨਾ ਹੋਵੇ।
ਪਰਚਾ ਪਾ ਦੇਣਗੇ, ਉਹਨਾਂ ਦੀ ਸਰਕਾਰ ਆ ਤੁਹਾਡੇ ਤੇ।
ਫਿਰ ਕੀ ਹੁੰਦਾ, ਗੁਰੂ ਦੇ ਸਿੰਘ ਕਦੇ ਵੀ ਡਰਦੇ ਨਹੀਂ ਪਰਚਿਆਂ ਪੁਰਚਿਆਂ ਤੋਂ, ਭਾਵੇਂ ਕਿੰਨੇ ਹੀ ਪਈ ਜਾਣ, ਕਿਉਂਕਿ ਗੱਲ ਵੀਰੇ ਹੱਕ ਦੀ ਹੈ ਨਾ। ਜੇ ਕੋਈ ਮਾੜੀ ਗੱਲ 'ਤੇ ਪਰਚਾ ਪਊਗਾ ਤਾਂ ਫਿਰ ਪੰਜਾਬ ਦੇ ਲੋਕ ਵੀ ਕਹਿਣਗੇ ਨਾ ਕਿ ਹਾਂ ਇਹ ਤਾਂ ਮਾੜਾ ਮੂੜਾ ਪਰਚਾ ਪੈ ਗਿਆ ਇਹਨਾਂ 'ਤੇ। ਮਤਲਬ ਕਿ ਜਿੱਥੇ ਪੰਜਾਬ ਦੀ ਗੱਲ ਆਉਂਦੀ ਹੈ ਉੱਥੇ ਤਾਂ ਫਿਰ ਕੀ ਹੁੰਦਾ। ਆਹ ਹੁਣ ਭੈਣ ਕੁਲਵਿੰਦਰ ਕੌਰ 'ਤੇ ਵੀ ਪਾਈ ਦਿੱਤਾ ਇਹਨਾਂ ਨੇ।
ਜੇ ਕੁਲਵਿੰਦਰ ਦੀ ਥਾਂ ਤੁਸੀਂ ਹੁੰਦੇ?
ਮੈਂ ਵੀ ਮਾਰਨਾ ਸੀ। ਕੁਲਵਿੰਦਰ ਭੈਣ ਤਾਂ ਇੱਕ ਮਾਰ ਕੇ ਹਟ ਗਈ, ਮੈਂ ਉਹਦੇ ਪਤਾ ਨਹੀਂ ਕਿੰਨੀਆਂ ਕੁ ਮਾਰਨੀਆਂ ਸੀ।
ਤੁਹਾਡੇ ਨਾਲੋਂ ਕੁਲਵਿੰਦਰ ਤਕੜੀ ਆ, ਤੁਸੀਂ ਤਾਂ ਛੋਟੇ ਜਿਹੇ ਹੋ ਅਜੇ।
ਵੀਰੇ ਮਤਲਬ ਕਿ ਇਹ ਨਹੀਂ ਦੇਖਣਾ ਚਾਹੀਦਾ ਹੁੰਦਾ, ਬੰਦੇ 'ਚ ਜਜ਼ਬਾ ਦੇਖਣਾ ਚਾਹੀਦਾ ਹੁੰਦਾ।
ਜਜ਼ਬਾ ਤੁਹਾਡੇ 'ਚ ਕਿੰਨੀਆਂ ਚਪੇੜਾਂ ਦਾ ਸੀਗਾ।
ਸਾਡੇ ਸਿੰਘ ਤਾਂ ਨਾ ਬਾਈ ਸੰਗਲਾਂ ਨਾਲ ਬੰਨੇ ਤੋਂ ਵੀ ਚਪੇੜ ਮਾਰ ਜਾਂਦੇ ਨੇ। ਹੁਣ ਅਸੀਂ ਚਪੇੜ ਦਿਵਸ ਮਨਾਇਆ ਕਰਾਂਗੇ। ਇੱਕ ਤਾਂ 11/11 ਨੂੰ ਭਾਈ ਹਵਾਰਾ ਜੀ ਨੇ ਮਾਰਿਆ ਸੀ, ਇੱਕ 6/6 ਨੂੰ ਸਾਡੀ ਭੈਣ ਕੁਲਵਿੰਦਰ ਕੌਰ ਨੇ ਮਾਰਿਆ।
ਬਹੁਤ ਖਤਰਨਾਕ ਗੱਲਾਂ ਕਰਦੇ ਹੋ ਤੁਸੀਂ। ਵੱਡੇ ਹੋ ਕੇ ਲੀਡਰ ਵੀ ਬਣਨਾ ਚਾਹੁੰਦੇ ਹੋ?
ਜ਼ਰੂਰ ਵੀਰੇ, ਜੇ ਸਰਕਾਰਾਂ ਚੰਗੀਆਂ ਰਹੀਆਂ ਤਾਂ ਫਿਰ ਨਹੀਂ ਆਉਂਦੇ, ਜੇ ਚੰਗੀਆਂ ਨਾ ਰਹੀਆਂ ਫਿਰ ਇਹਨਾਂ ਨੂੰ ਥੱਲੇ ਲਾਵਾਂਗੇ ਤਾਂ ਜ਼ਰੂਰ।
ਚਲੋ, ਆਲ ਦਾ ਵੈਰੀ ਬੈਸਟ। ਕੁਝ ਕਹਿਣਾ ਚਾਹੁੰਦੇ ਹੋ, ਕੋਈ ਗੱਲ, ਕੋਈ ਸ਼ੇਅਰ ਸੁਣਾ ਦਿਓ, ਤੁਸੀਂ ਬਹੁਤ ਸੋਹਣਾ ਬੋਲਦੇ ਹੋ।
ਇਹ ਡੰਗਰਾਂ ਵਾਂਗੂ ਸਮਝਦੇ ਨੇ ਸਾਡੇ ਗੱਭਰੂ ਹੋਏ ਜਵਾਨਾਂ ਨੂੰ। ਇਹ ਡੰਗਰਾਂ ਵਾਂਗੂ ਸਮਝਦੇ ਨੇ ਸਾਡੇ ਗੱਭਰੂ ਹੋਏ ਜਵਾਨਾਂ ਨੂੰ। ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਇਨਸਾਨਾਂ ਨੂੰ। ਅਸੀਂ ਅੱਕ ਚੁੱਕੇ ਆਂ, ਥੱਕ ਚੁੱਕੇ ਆਂ ਤੇਰੇ ਵੇਖ ਵੇਖ ਕੇ ਕਾਰੇ ਨੀ। ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੀ ਨੀ। ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੀ।